ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏਂਗੇ ਜੀ, ਜਿਵੇਂ ਚਿੱਟੇ ਕੱਪੜੇ ਹੁੰਦੇ ਆਪਣੇ, ਇਹ ਜਿਵੇਂ ਕੁੜਤਾ ਪਜਾਮਾ ਗਾ ਚਿੱਟਾ, ਤੇ ਇਹ ਅਕਸਰ ਹੀ ਪੀਲੇ ਹੋ ਜਾਂਦੇ ਜੀ ਜਦੋਂ ਆਪਾਂ ਇਹਨਾਂ ਨੂੰ ਧੋਂਦੇ ਰਹਿੰਦੇ ਆਂਗੇ। ਤੇ ਹੁਣ ਇਹ ਧੋਤਾ ਹੋਇਆ ਜੀ ਕੁੜਤਾ ਪਜਾਮਾ, ਫਿਰ ਵੀ ਇਹ ਪੀਲਾ ਹੋਇਆ ਪਿਆਗਾ ਤੇ ਚਿੱਟਾ ਨਹੀਂ ਇਹ ਬਿਲਕੁਲ ਨਿਖਰਿਆ। ਇਹ ਵੇਖੋ, ਤੇ ਇਹਦੇ ਕਾਲਰ ਤੇ ਵੀ ਇਹ ਪੀਲਕ ਜੰਮੀ ਹੋਈ ਹੈਗੀ ਇਸ ਤਰੀਕੇ ਨਾਲ। ਤੇ ਇਹ ਪੀਲਾਪਣ ਜੀ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ, ਚਿੱਟੇ ਕੱਪੜੇ ਆਪਾਂ ਕਿਵੇਂ ਚਮਕਾ ਸਕਦੇ ਹਾਂ, ਇਹ ਇੱਕ ਚੀਜ਼ ਦੱਸਾਂਗੇ ਆਪਾਂ ਤੁਹਾਨੂੰ। ਤੇ ਉਹ ਜੇਕਰ ਆਪਾਂ ਪਾਣੀ ਦੇ ਵਿੱਚ ਪਾਵਾਂਗੇ ਚੀਜ਼, ਤੇ ਆਪਣੇ ਇਹ ਜਿਹੜੇ ਚਿੱਟੇ ਕੱਪੜੇ ਹੁੰਦੇ, ਕੋਈ ਵੀ ਕੁੜਤੇ ਪਜਾਮੇ ਲਾ ਲਓ ਜਾਂ ਕੋਈ ਸ਼ਰਟਾਂ ਹੁੰਦੀਆਂ, ਸਕੂਲ ਵਰਦੀ ਹੁੰਦੀ ਹੈਗੀ, ਤੇ ਇਦਾਂ ਦੇ ਕੱਪੜੇ ਹੁੰਦੇ ਜਿਹੜੇ ਚਿੱਟੇ, ਤੇ ਸਾਰੇ ਆਪਾਂ ਤੁਹਾਨੂੰ ਦੱਸਾਂਗੇ ਜੀ ਆਪਾਂ ਕਿਵੇਂ ਆ ਇਹ ਇੱਕ ਚੀਜ਼ ਪਾਉਣ ਨਾਲ ਹੀ ਤੇ ਬਿਲਕੁਲ ਇਹ ਆਪਾਂ ਸਾਫ਼ ਕਿਵੇਂ ਕਰ ਸਕਦੇ ਹਾਂ, ਬਰਫ਼ ਵਰਗੇ ਚਿੱਟੇ ਨਿਕਲ ਆਉਣਗੇ ਜੀ, ਚਮਕ ਜਾਣਗੇ ਬਿਲਕੁਲ ਹੀ। ਤੇ ਇਹ ਵੇਖੋ ਤੁਸੀਂ ਸਾਰਾ ਕੁੜਤਾ ਪਜਾਮਾ ਹੀ ਇਹ ਦੇਖ ਸਕਦੇ ਆ, ਪੀਲਾ ਹੋਇਆ ਪਿਆ ਗਾ ਇਹ ਬਿਲਕੁਲ ਹੀ। ਕੁੜਤੇ ਪਜਾਮੇ ਦੀਆਂ ਮੂਰੀਆਂ ਵਗੈਰਾ ਵੀ ਤੁਸੀਂ ਦੇਖ ਸਕਦੇ ਆ ਜੀ, ਪੀਲ ਕੇ ਇਹ ਜੰਮੀ ਹੋਈ ਹੈ ਇਹ ਵੇਖੋ। ਤੇ ਇਹਨੂੰ ਆਪਾਂ ਬਿਲਕੁਲ ਚਮਕਾ ਦਾਂਗੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ, ਤੇ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕਿਹੜੀ ਚੀਜ਼ ਪਾਵਾਂਗੇ ਇਹਦੇ ਵਿੱਚ ਚਿੱਟੇ ਕੱਪੜੇ ਧੋਣ ਲਈ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਥੋੜੀ ਜਿਹੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਨਾ ਜੀ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਲੈ ਲਿਆ ਜੀ ਗਰਮ ਪਾਣੀ, ਤੇ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਪਾਣੀ, ਤੇ ਕੋਸਾ ਜਿਹਾ ਪਾਣੀ ਆਪਾਂ ਨੇ ਲੈ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਦੋ ਚੀਜ਼ਾਂ ਪਾਵਾਂਗੇ ਇਹ। ਤੇ ਲਓ ਜੀ ਇੱਥੇ ਆਪਾਂ ਪਾਤੀ ਸਰਫ, ਕੱਪੜਿਆਂ ਦੇ ਹਿਸਾਬ ਨਾਲ ਪਾ ਲੈਣੀ ਹੈ ਤੁਸੀਂ। ਤੇ ਦੂਜੀ ਚੀਜ਼ ਆਪਾਂ ਇਹ ਪਾਵਾਂਗੇ ਜੀ ਇੱਕ ਚਮਚ। ਤੇ ਲਓ ਜੀ ਇੱਥੇ ਆਪਾਂ ਇੱਕ ਚਮਚੀ ਇਹ ਚੀਜ਼ ਲੈ ਲਈ, ਤੇ ਇਹਨਾਂ ਨੂੰ ਹੁਣ ਆਪਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਜੀ ਇਹਦੇ ਵਿੱਚ ਚੰਗੀ ਤਰ੍ਹਾਂ। ਕੋਈ ਚਮਚ ਵਗੈਰਾ ਲੈ ਲੈਣਾ, ਤੇ ਜਾਂ ਤੁਸੀਂ ਹੱਥ ਨਾਲ ਵੀ ਇਹਨੂੰ ਘੋਲ ਸਕਦੇ ਹੋਗੇ ਇਸ ਤਰੀਕੇ ਨਾਲ। ਦੋਨੋਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਲਓ ਜੀ ਹੁਣ ਆਪਾਂ ਇਹ ਕੁੜਤਾ ਪਜਾਮਾ ਇਹਦੇ ਵਿੱਚ ਭਿਉਂ ਦਾਂਗੇ। ਆਪਾਂ ਸਾਰਾ ਕੁੜਤਾ ਪਜਾਮਾ ਚੰਗੀ ਤਰ੍ਹਾਂ ਭਿਉਂ ਕੇ ਰੱਖ ਦਾਂਗੇ। ਆਪਾਂ ਇਹਨੂੰ ਦਸ ਮਿੰਟ ਲਈ ਰੱਖਾਂਗੇ ਜੀ ਆਪਾਂ ਇਹਨੂੰ ਭਿਉਂ ਕੇ। ਤੇ ਨਾਲ ਹੀ ਆਪਾਂ ਇਹ ਪਜਾਮਾ ਭਿਉਂਤਾ ਜੀ। ਤੇ ਜੇਕਰ ਤੁਹਾਡੇ ਕੋਲ ਵੱਧ ਟਾਈਮ ਹੈਗਾ ਤਾਂ ਤੁਸੀਂ ਇਹਨੂੰ ਅੱਧਾ ਘੰਟਾ ਵੀ ਰੱਖ ਸਕਦੇ ਹੈਗੇ, ਤੇ ਆਪਾਂ ਇਹਨੂੰ ਦਸ ਮਿੰਟ ਹੀ ਭਿਉਂ ਕੇ ਰੱਖਾਂਗੇ। ਤੇ ਬਿਨਾਂ ਰਗੜੇ ਇਹ ਚਿੱਟਾ ਬਰਫ਼ ਵਰਗਾ ਨਿਕਲ ਆਊਗਾ ਆਪਣਾ ਕੁੜਤਾ ਪਜਾਮਾ ਇਹ ਜਿਹੜਾ ਪੀਲਾ ਹੋਇਆ ਪਿਆ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਛੱਡ ਦਾਂਗੇ ਜੀ ਦਸ ਮਿੰਟ ਲਈ।
ਤੇ ਦਸ ਮਿੰਟ ਬਾਅਦ ਤੁਹਾਨੂੰ ਮਿਲਦੇ ਆਪਾਂ। ਤੇ ਇੱਥੇ ਹੁਣ ਦਸ ਮਿੰਟ ਹੋ ਗਏ ਜੀ ਕੱਪੜੇ ਰੱਖਿਆਂ ਨੂੰ, ਤੇ ਆਪਾਂ ਹੁਣ ਦਿਖਾਉਣੇ ਆ ਤੁਹਾਨੂੰ ਕੱਪੜੇ ਆਪਣੇ ਨਿਖਰ ਗਏ ਜਾਂ ਨਹੀਂ। ਆਪਣੇ ਇਹ ਕੁੜਤੇ ਪਜਾਮੇ ਤੇ ਕਲਰ ਤੇ ਜ਼ਿਆਦਾ ਸੀਗੇ ਜੀ ਮੈਲ, ਪੀਲਕ ਜੰਮੀ ਹੋਈ ਸੀ ਜਿਹੜੀ। ਤੇ ਇਹ ਵੇਖੋ ਜੀ, ਬਿਲਕੁਲ ਹੀ ਸਾਫ਼ ਹੋ ਗਿਆ ਇਹ ਆਪਣੇ ਆਪ ਹੀ। ਜਦੋਂ ਆਪਾਂ ਇਹ ਪਾ ਦਿੰਨੇ ਆ ਇਹ ਚੀਜ਼ ਇਹਦੇ ਵਿੱਚ ਤੇ ਸਰਫ ਨਾਲ, ਤੇ ਆਪਣੇ ਆਪ ਹੀ ਇਹ ਦਾਗ ਦੂਗ ਲਹਿ ਜਾਂਦੇ ਆ ਸਾਰੇ, ਪੀਲਾਪਣ ਲਹਿ ਜਾਂਦਾ। ਤੇ ਤੁਸੀਂ ਦੇਖ ਹੀ ਸਕਦੇ ਆ। ਤੇ ਹੁਣ ਕਾਲਰ ਇਹ ਬਿਲਕੁਲ ਸਾਫ਼ ਹੋਇਆ ਪਿਆ, ਇੱਥੇ ਰਗੜਨ ਦੀ ਵੀ ਲੋੜ ਨਹੀਂ। ਤੇ ਇਸੇ ਤਰੀਕੇ ਨਾਲ ਹੀ ਹੁਣ ਤੁਸੀਂ ਬਸ ਇਹ ਪਾਣੀ ਵਿੱਚੋਂ ਕੱਢ ਕੇ ਕੱਪੜਿਆਂ ਨੂੰ, ਤੇ ਆਪਾਂ ਪਜਾਮਾ ਵੀ ਦਿਖਾਵਾਂਗੇ ਜੀ ਤੁਹਾਨੂੰ। ਇਹ ਵੇਖੋ ਜੀ, ਇਹ ਪਜਾਮੇ ਦੇ ਵੀ ਇਹ ਮੂਰੀਆਂ ਤੇ ਕਿੰਨੀ ਕਿੰਨੀ ਮੈਲ ਇਹ ਜੰਮੀ ਹੋਈ ਸੀ, ਤੇ ਇਹ ਵੀ ਤੁਸੀਂ ਦੇਖ ਸਕਦੇ ਆਂਗੇ। ਤੇ ਆਪਾਂ ਹਜੇ ਇਹਨਾਂ ਨੂੰ ਰਗੜਿਆ ਵੀ ਨਹੀਂਗਾ, ਤੇ ਬਿਨਾਂ ਰਗੜੇ ਇਹ ਸਾਰੀ ਮੈਲ ਆਪਣੇ ਆਪ ਹੀ ਇਹ ਉਗਲ ਕੇ ਲੈ ਆਏ, ਇਹਨਾਂ ਦੇ ਵਿੱਚੋਂ ਨਿਕਲ ਗਈ। ਤੇ ਕੱਪੜੇ ਆਪਣੇ ਬਿਲਕੁਲ ਸਾਫ਼ ਹੋ ਗਏ, ਇਹ ਵੇਖ ਸਕਦੇ ਆ ਤੁਸੀਂ। ਤੇ ਪੂਰਾ ਕੁੜਤਾ ਪਜਾਮਾ ਆਪਣਾ ਸਾਫ਼ ਹੋ ਗਿਆ ਇਹ। ਹੁਣ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਪਾਣੀ ਵਿੱਚੋਂ ਕੱਢ ਕੇ, ਤੇ ਜੇਕਰ ਤੁਹਾਨੂੰ ਥੋੜਾ ਬਹੁਤਾ ਲੱਗੇ ਵੀ ਮੈਲ ਹਜੇ ਰਹਿੰਦੀ ਹੈ, ਤਾਂ ਤੁਸੀਂ ਮਾੜਾ ਮੋਟਾ ਇਹਨੂੰ ਮਸਲ ਸਕਦੇ ਆ ਕੱਪੜਿਆਂ ਨੂੰ, ਤੇ ਨਹੀਂ ਇੱਥੇ ਰਗੜਨ ਦੀ ਲੋੜ ਨਹੀਂ ਹੈਗੀ। ਬਸ ਇਸੇ ਤਰੀਕੇ ਨਾਲ ਹੀ ਆਪਾਂ ਸਾਫ਼ ਪਾਣੀ ਦੇ ਵਿੱਚ ਪਾ ਦਾਂਗੇ ਜੀ ਇੱਧਰ, ਇਹ ਵੇਖੋ। ਤੇ ਹੁਣ ਆਪਾਂ ਸਾਫ਼ ਪਾਣੀ ਦੇ ਵਿੱਚ ਕੱਢ ਕੇ ਦੋ ਤਿੰਨ ਵਾਰ ਇਹਨੂੰ ਤੇ ਸੁੱਕਣਾ ਲਗਾ ਕੇ ਦਿਖਾਉਨੇ ਆਪਾਂ ਤੁਹਾਨੂੰ। ਤੇ ਇਹ ਵੇਖੋ ਜੀ, ਆਪਾਂ ਧੋ ਕੇ ਕੱਪੜੇ ਸੁੱਕਣੇ ਲਾਤੇ, ਤੇ ਦੇਖੋ ਕਿੰਨੇ ਜ਼ਿਆਦਾ ਵਧੀਆ ਇਹ ਸਾਫ਼-ਸਾਫ਼ ਨਿਕਲ ਆਏ, ਬਿਲਕੁਲ ਚਿੱਟੇ ਕੱਪੜੇ ਨਿਕਲ ਆਏ ਇਹ। ਤੇ ਸੁੱਕ ਕੇ ਇਹ ਇਦੋਂ ਵੀ ਜ਼ਿਆਦਾ ਚਿੱਟੇ ਨਿਕਲ ਜਾਣਗੇ ਜੀ। ਤੇ ਦੇਖ ਸਕਦੇ ਆ ਜੀ ਕਿੰਨੇ ਇਹ ਪੀਲਾਪਨ ਸੀਗਾ ਤੇ ਕਲਰ ਵਗੈਰਾ ਤੇ ਵੀ, ਤੇ ਕਿੰਨੀ ਜ਼ਿਆਦਾ ਇਹ ਪੀਲਕ ਜੰਮੀ ਹੋਈ ਸੀਗੀ। ਤੇ ਇਸ ਤਰੀਕੇ ਨਾਲ ਜੀ ਤੁਸੀਂ ਚਿੱਟੇ ਕੱਪੜੇ ਜਿਹੜੇ ਪੀਲੇ ਹੋ ਜਾਂਦੇ ਆ, ਤੇ ਇਸ ਤਰੀਕੇ ਨਾਲ ਤੁਸੀਂ ਚਮਕਾ ਸਕਦੇ ਆ ਇਹਨਾਂ ਨੂੰ, ਤੇ ਬਹੁਤ ਹੀ ਵਧੀਆ ਸਾਫ਼ ਸੁਥਰੇ ਨਿਕਲੇ ਆਉਂਦੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਕਿਹੜੀ ਚੀਜ਼ ਆਪਾਂ ਵਰਤੀ ਸੀਗੀ ਇਹ ਕੱਪੜੇ ਸਾਫ਼ ਕਰਨ ਲਈ। ਤੇ ਇਹ ਆਪਾਂ ਲੈਤਾ ਸੀਗਾ ਜੀ, ਜਿਹੜਾ ਆਪਾਂ ਚਿੱਟੇ ਕੱਪੜੇ ਧੋਣ ਲਈ ਇਹ ਚੀਜ਼ ਲੈਤੀ ਸੀਗੀ, ਇਹ ਹੈਗਾ ਜੀ ਰੰਗ ਕਾਟ ਆ ਜੀ ਇਹ। ਤੇ ਕਿਸੇ ਵੀ ਦੁਕਾਨ ਤੋਂ, ਕਰਿਆਨਾ ਸਟੋਰ ਤੋਂ ਇਹ ਮਿਲ ਜਾਂਦਾ ਜੀ ਆਮ ਹੀ, ਤੇ ਵੀਹ ਰੁਪਏ ਦਾ ਇਹ ਆਉਂਦਾਗਾ। ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਚਿੱਟੇ ਕੱਪੜੇ ਇਹ, ਜਿਵੇਂ ਕਿ ਪੀਲਾਪਨ ਹੁੰਦਾ ਉਹਨਾਂ ਨੂੰ, ਤੇ ਸਾਫ਼ ਹੋ ਜਾਂਦੇ ਆ, ਬਿਲਕੁਲ ਚਿੱਟੇ ਨਿਕਲ ਆਉਂਦੇ ਜੀ। ਤੇ ਤੁਸੀਂ ਵੀ ਇਹ ਤਰੀਕਾ ਵਰਤ ਕੇ ਪੀਲੇ ਉਹਨਾਂ ਨੂੰ ਤੁਸੀਂ ਸਾਫ਼ ਕਰ ਸਕਦੇ ਆ ਜੀ। ਤੇ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਣਾ ਜੀ। ਤੇ ਇਹ ਤਰੀਕਾ ਵਰਤ ਕੇ ਤੁਸੀਂ ਵੀ ਆਪਣੇ ਚਿੱਟੇ ਕੱਪੜੇ, ਸਫੇਦ ਕੱਪੜੇ ਪੀਲੇ ਹੋਏ ਵੇ ਤੇ ਦੁਬਾਰਾ ਤੋਂ ਸਫੇਦ ਕਰ ਸਕਦੇ ਹਾਂ ਜੀ, ਚਿੱਟੇ ਕੱਢ ਸਕਦੇ ਹਾਂ, ਚਮਕਾ ਸਕਦੇ ਹਾਂ ਉਹਨਾਂ ਨੂੰ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਵੀਡੀਓ ਆਪਣੀ ਇੰਨੀ ਸੀ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।